ਇਸ ਦੇ ਵਿੱਚ ਗੱਲ ਅਜਨਾਲੇ ਕੇਸ ਦੀ ਹੈ। ਪੁੱਛਗਿੱਛ ਕੀ ਹੁੰਦੀ ਹੈ? ਭਾਈ ਅੰਮ੍ਰਿਤਪਾਲ ਫੀਮ ਖਾਂਦਾ ਜਾਂ ਨਹੀਂ ਖਾਂਦਾ, ਉਹ ਟ੍ਰੈਮਾਡੋਲ ਲੈਂਦਾ ਜਾਂ ਨਹੀਂ ਲੈਂਦਾ। ਯਾਰ ਕਿਹੋ ਜਿਹੀ ਇਨਵੈਸਟੀਗੇਸ਼ਨ ਹੈ?
ਤੁਹਾਨੂੰ ਕੀ ਲੱਗਦਾ ਨਹੀਂ ਪੁੱਛਿਆ ਜਾਣਾ ਚਾਹੀਦਾ ਸਵਾਲ?
ਬਿਲਕੁਲ, ਇਹ ਆਉਣਾ ਹੀ ਨਹੀਂ ਕਿ ਇਹਦਾ ਕੇਸ ਨਾਲ ਲਿੰਕ ਹੀ ਕੋਈ ਨਹੀਂ ਬਣਦਾ। ਯਾਰ ਉਹ ਜਿਹੜੇ ਬੰਦੇ ਨੂੰ ਵਰਲਡ ਜਾਣਦਾ ਇਸ ਵਕਤ, ਉਹ ਬੰਦਾ ਯਾਰ ਚੋਰੀ ਇਹ ਟ੍ਰੈਮਾਡੋਲ ਖਾਂਦਾ ਫਿਰੇਗਾ ਯਾਰ।
ਤੁਸੀਂ ਇਸ ਚੀਜ਼ ਦਾ ਚੈਲੰਜ ਕਰਦੇ ਹੋ ਕਿ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਨੂੰ ਕਿਸੇ ਤਰ੍ਹਾਂ ਦਾ ਨਸ਼ਾ, ਚਾਹੇ ਕੋਈ ਛੋਟਾ ਨਸ਼ਾ ਚਾਹੇ ਕੋਈ ਵੱਡਾ ਨਸ਼ਾ, ਕਿਸੇ ਤਰ੍ਹਾਂ ਦੇ ਨਸ਼ੇ ਦਾ ਸੇਵਨ ਜਿਹੜੇ ਨਹੀਂ ਕਰਦੇ?
ਤਰੀਕ ਪਾਤੀ ਜੀ ਸਤਾਈ ਦੋ ਦੋ ਹਜ਼ਾਰ ਪੱਚੀ, ਸਤਾਈ ਤਿੰਨ ਦੋ ਹਜ਼ਾਰ ਪੱਚੀ, ਵੀਹ ਬਾਈ ਮਾਰਚ ਤੋਂ ਤੋਂ ਬਾਅਦ ਐਂਟਰੀ ਉਹਨਾਂ ਦੀ। ਇਹ ਫਰਵਰੀ ਦੀ ਇਹਨਾਂ ਨੇ ਮੀਮੋ ਵੀ ਤਿਆਰ ਕਰਤੀ ਹੈ। ਜਿਹੜੀ ਡੇਟ ਪਾਈ ਹੈ ਉਦੋਂ ਬੰਦੇ ਇਹ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਸੀ, ਉਦੋਂ ਡੀਐਸਪੀ ਉੱਥੇ ਕਿਵੇਂ ਚਲਾ ਗਿਆ?
ਜਦੋਂ ਬੰਦਾ ਐਡੇ ਵੱਡੇ ਕੇਸ ਦੇ ਵਿੱਚ ਹੁੰਦਾ ਤਾਂ ਸੁਭਾਵਿਕ ਤੌਰ ਤੇ ਉਹਨੂੰ ਹੀ ਹੁੰਦਾ, ਚਾਹੇ ਉਹ ਵਰਿੰਦਰ ਫੌਜੀ ਆ ਚਾਹੇ ਉਹ ਪ੍ਰਧਾਨ ਮੰਤਰੀ ਬਾਜੇ, ਕਿ ਮੈਨੂੰ ਕਿੱਥੇ ਕਿੱਥੇ ਸਾਈਨ ਕਰਵਾ ਰਹੇ ਨੇ। ਘੱਟੋ ਘੱਟ ਉਹਨਾਂ ਨੇ ਸਾਰੇ ਪੜ੍ਹੇ ਤਾਂ ਹੋਣਗੇ, ਕਿਉਂਕਿ ਇਹ ਸਾਈਨ ਤਾਂ ਜਾਲੀ ਨਹੀਂ, ਸਾਈਨ ਤਾਂ ਉਹਨਾਂ ਦੇ ਹੀ ਨੇ।
ਜਦੋਂ ਮਜੀਠੀਆ ਬੋਲਦਾ ਹੈ ਤੇ ਬਾਜੇ ਕੇ ਜਿਹੜਾ ਪ੍ਰਧਾਨ ਮੰਤਰੀ ਸਿਵਲ ਹਸਪੀਟਲ ਚ ਆਉਂਦਾ, ਇਸ ਤੋਂ ਬਾਅਦ ਤਾਂ ਸਾਰਾ ਕੁਝ ਬੋਲ ਹੀ ਗਿਆ ਕਿ ਕੋਈ ਨਸ਼ਾ ਨਹੀਂ ਕਰਦਾ ਬੰਦਾ, ਕੋਈ ਇਹੋ ਜਿਹੀ ਗੱਲ ਹੀ ਹੈ ਨਹੀਂ। ਜਿਹੜੀ ਪੁਲਿਸ ਦੇ ਕੋਲ ਇੰਨੀ ਪਾਵਰ ਹੈ, ਬੰਦੇ ਮਾਰਨ ਦੀ ਪਾਵਰ ਹੈ, ਜਿਹੜੀ ਪੁਲਿਸ ਅਦਾਲਤ ਦੀ ਵੇਟ ਨਹੀਂ ਕਰ ਸਕਦੀ, ਤੁਸੀਂ ਉੱਥੇ ਕੀ ਕਹਿੰਦੇ ਹੋ? ਇਹ ਵਰਿੰਦਰ ਫੌਜੀ ਤੇ ਪ੍ਰਧਾਨ ਮੰਤਰੀ ਬਾਜੇ ਕੇ ਦੀ ਹਿੰਮਤ ਹੈਗੀ ਹੈ ਕਿ ਸਾਈਨ ਪੁੱਛ ਕੇ ਕਰ ਦੇਣਗੇ? ਇਹੋ ਜੀ ਜੇਲ੍ਹ ਜਿਹੜੀ ਇਸ ਤਰ੍ਹਾਂ ਸਟੇਟ ਤੋਂ ਬਾਹਰ ਹੈ, ਜਿਹੜੀ ਇੰਨੀ ਸਿਕਿਉਰਿਟੀ ਪਰਪਸ ਤੋਂ ਜੇਲ੍ਹ ਹੈ, ਉੱਥੇ ਕੋਈ ਚੀਜ਼ ਵੀ ਇਹੋ ਜੀ ਅੰਦਰ ਨਹੀਂ ਜਾਂਦੀ।
ਡਿਬਰੂਗੜ੍ਹ ਜੇਲ੍ਹ ਦੀ ਤੁਹਾਡੀ ਗੱਲ ਮੰਨ ਲਈ, ਪਰ ਇਹ ਕਹਿੰਦੇ ਕਿ ਇਹ ਤਾਂ ਉਸ ਤੋਂ ਪਹਿਲਾਂ ਵੀ ਚੱਲ ਰਿਹਾ ਸੀ, ਅੰਮ੍ਰਿਤਪਾਲ ਸਿੰਘ ਜਿਹੜਾ ਕਿ ਨਸ਼ੇ ਦਾ ਸੇਵਨ ਉਸ ਤੋਂ ਪਹਿਲਾਂ ਵੀ ਕਰ ਰਿਹਾ ਸੀ।
ਹਰੀ ਨੌ ਦਾ ਮਰਡਰ ਹੈ। ਹੁਣ ਤੁਹਾਨੂੰ ਵੀ ਪਤਾ ਹੈ ਕਿ ਇੱਕ ਜੇਲ੍ਹ 'ਚ ਬੈਠਾ ਜਿਹੜਾ ਬੰਦਾ ਅਕਤੂਬਰ 'ਚ ਮਰਡਰ ਹੁੰਦਾ ਤੇ ਮਾਰਚ 'ਚ ਪੁੱਛ ਰਹੇ ਨੇ ਕਿ ਅੰਮ੍ਰਿਤਪਾਲ ਦਾ ਮਰਡਰ 'ਚ ਹੱਥ ਹੈਗਾ। ਯਾਰ ਤੁਸੀਂ ਤਾਂ ਅਕਤੂਬਰ 'ਚ ਉਹਦਾ ਨਾਂ ਪਾਤਾ ਵਿੱਚ, ਤੇ ਤੁਸੀਂ ਨਾਂ ਪਾਇਆ ਕਿਉਂ ਜਦੋਂ ਤੁਹਾਨੂੰ ਪਤਾ ਹੀ ਨਹੀਂ? ਸਿਰਫ ਇੱਕੋ ਹੀ ਹੈ ਕਿ ਇਸ ਬੰਦੇ ਨੂੰ ਟਾਰਗੇਟ ਕਰਨਾ, ਤਰਨ ਤਾਰਨ ਦੇ ਇਲੈਕਸ਼ਨਾਂ ਦੇ ਵਿੱਚ ਇਹਨੂੰ ਥੱਲੇ ਖਤਮ ਕਰਨਾ। ਜਿਵੇਂ ਬੇਅਦਬੀ ਵਾਲਾ ਇਸ਼ੂ ਛੇੜਿਆ ਇਹਨਾਂ ਨੇ, ਉਹ ਤਰਨ ਤਾਰਨ ਕਰਕੇ ਛੇੜੀ ਬੈਠੇ ਨੇ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੋ ਹਾਲੇ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਹਾਲਾਂਕਿ ਉਹਨਾਂ ਦੇ ਸਾਥੀ ਪੰਜਾਬ ਦੀਆਂ ਵੱਖੋ-ਵੱਖ ਜੇਲ੍ਹਾਂ ਦੇ ਵਿੱਚ ਲਿਆਂਦੇ ਜਾ ਚੁੱਕੇ ਨੇ, ਐਨਐਸਏ ਖਤਮ ਕੀਤੀ ਜਾ ਚੁੱਕੀ ਹੈ। ਤੇ ਹੁਣ ਇੱਕ ਪੋਸਟ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ, ਜਿਸ ਦੇ ਵਿੱਚ ਨਸ਼ੇੜੀ ਦਾ ਟੈਗ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਉੱਪਰ ਜਿਹੜਾ ਲੱਗਦਾ ਤੇ ਲਗਾਇਆ ਵੀ ਕਿਹਨਾਂ ਵੱਲੋਂ ਜਾਂਦਾ, ਪ੍ਰਧਾਨ ਮੰਤਰੀ ਬਾਜੇਕੇ ਤੇ ਉਹਨਾਂ ਦੇ ਸਾਥੀ ਜੋ ਫੌਜੀ ਨੇ ਉਹਨਾਂ ਦੇ ਵੱਲੋਂ ਇਹ ਪੋਸਟ ਦੇ ਵਿੱਚ ਜਿਹੜਾ ਹੈਗਾ ਉਹ ਲਿਖਿਆ ਗਿਆ। ਇਸ ਦੇ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਖਾਰਾ ਸਾਹਿਬ, ਸਵਾਗਤ ਆ rmb television.
ਸਤਿ ਸ੍ਰੀ ਅਕਾਲ ਜੀ।
ਖਾਰਾ ਸਾਹਿਬ, ਇੱਕ ਪੋਸਟ ਜਿਹੜੀ ਹੈਗੀ ਆ ਉਹ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇਹ ਲਿਖਿਆ ਗਿਆ ਕਿ ਇਹ ਚੀਜ਼ ਕਬੂਲੀ ਆ ਪ੍ਰਧਾਨ ਮੰਤਰੀ ਬਾਜੇਕੇ ਤੇ ਅੰਮ੍ਰਿਤਪਾਲ ਖਾਲਸਾ ਦੇ ਜੋ ਸਾਥੀ ਨੇ ਵਰਿੰਦਰ ਸਿੰਘ ਫੌਜੀ, ਉਹਨਾਂ ਦੇ ਵੱਲੋਂ ਇਹ ਚੀਜ਼ ਕਬੂਲੀ ਗਈ ਆ ਕਿ ਅੰਮ੍ਰਿਤਪਾਲ ਸਿੰਘ ਨਸ਼ੇੜੀ ਸੀ, ਨਸ਼ਾ ਕਰਦਾ ਸੀ, ਅਫੀਮ ਦੀਆਂ ਅਫੀਮ ਲੈਂਦਾ ਸੀ ਤੇ ਹੋਰ ਕਿੰਨੇ ਤਰ੍ਹਾਂ ਦਾ ਨਸ਼ਾ ਜਿਹੜਾ ਹੈਗਾ ਉਹ ਕਰਦਾ ਸੀ।
ਦੇਖੋ, ਪਹਿਲੀ ਗੱਲ ਤਾਂ ਇਹ ਇੱਕ ਬੜਾ ਮਜ਼ਾਕ ਤੇ ਮੈਂ ਕਹੂੰਗਾ ਬੰਦੇ ਨੇ ਇੱਕ ਵਾਕਿਆ ਬੰਦਾ ਇੰਟੈਲੀਜੈਂਟ ਅਫਸਰ ਚਾਹੀਦਾ ਹੈ। ਇਹਨਾਂ ਕੋਲ ਨਾ ਪਾਵਰ ਹੈ, ਪੁਲਿਸ ਕੋਲ ਬੰਦੇ ਮਾਰਨ ਦੀ ਪਾਵਰ ਹੈ, ਜੋ ਮਰਜ਼ੀ ਕਰਾ ਲਓ ਇਹਨਾਂ ਤੋਂ, ਪਰ ਦਿਮਾਗ ਚਾਹੀਦਾ। ਹੁਣ ਮੈਂ ਤੁਹਾਨੂੰ ਦੱਸਣਾ, ਵੀਹ ਬਾਈ ਮਾਰਚ ਨੂੰ ਤਾਂ ਇਹਨਾਂ ਦੀ ਐਂਟਰੀ ਹੋ ਰਹੀ ਹੈ ਪੰਜਾਬ ਦੇ ਅੰਦਰ। ਸਾਰੇ ਬੰਦੇ ਜਿਹੜੇ ਨੇ ਵੀਹ ਮਾਰਚ ਤੋਂ ਬਾਅਦ ਪੰਜਾਬ 'ਚ ਅਜਨਾਲੇ ਕੋਰਟ 'ਚ ਪੇਸ਼ ਕੀਤੇ ਨੇ। ਹੁਣ ਮੈਂ ਤੁਹਾਨੂੰ ਹਕੀਕਤ ਦੱਸਣਾ, ਅਜਨਾਲੇ ਕੋਰਟ ਦੇ ਵਿੱਚ ਜਦੋਂ ਪੁਲਿਸ ਨਾਲ ਰਿਮਾਂਡ ਮੰਗਿਆ ਤਾਂ ਮੈਨੂੰ ਬਹੁਤ ਮੁਲਜ਼ਮਾਂ ਨੇ ਇੱਕੋ ਗੱਲ, ਇਹਨਾਂ ਬੰਦਿਆਂ ਨੇ ਇੱਕੋ ਗੱਲ ਦੱਸੀ ਕਿ ਖਾਰਾ ਸਾਹਿਬ, ਇੱਥੇ ਤਾਂ ਰਿਮਾਂਡ ਲਿਆ ਇਹਨਾਂ ਨੇ ਕਿ ਥਾਣੇ ਤੇ ਹਮਲਾ ਕੀਤਾ ਜੀ, ਅਸੀਂ ਉਸ ਚੀਜ਼ ਬਾਰੇ ਪਤਾ ਕਰਨਾ ਪਿੱਛੇ ਕੌਣ ਕੌਣ ਹੈ। ਤੇ ਪੁੱਛ ਕੀ ਰਹੇ ਸੀ ਕਿ ਹਰੀ ਨਾਂ ਦਾ ਕਤਲ ਦੇ ਵਿੱਚ ਅੰਮ੍ਰਿਤਪਾਲ ਦਾ ਹੱਥ ਹੈਗਾ ਜਾਂ ਨਹੀਂ ਹੈਗਾ। ਵੇਖੋ ਕਿੱਡਾ ਮਜ਼ਾਕ ਹੈ, ਉਧਰ ਤਾਂ ਇਹਨੂੰ ਨੋਮੀਨੇਟ ਕਰਤਾ ਤੇ ਪੁੱਛ ਇਹਨਾਂ ਬੰਦਿਆਂ ਨੂੰ ਅਜਨਾਲਾ ਕਾਂਡ 'ਚ ਰਹੇ ਸੀ ਉਦੋਂ ਛੇ ਮਹੀਨੇ ਬਾਅਦ। ਹੁਣ ਕੀ ਹੋਇਆ? ਹੁਣ ਅਜਨਾਲਾ ਕਾਂਡ ਦੀ ਪ੍ਰੋਬਲਮ ਸੀ, ਪਰ ਅਸੀਂ ਲਿਖਿਆ ਵਿੱਚ ਕੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਇਹਦੇ ਸਾਥੀ ਅਫੀਮ ਵੀ ਖਾ ਲੈਂਦੇ ਸਨ। ਯਾਰ ਕਮਾਲ ਦੀ ਗੱਲ ਹੈ, ਥਾਣੇ ਦਾ ਘਿਰਾਅ ਹੋ ਰਿਹਾ ਹੈ, ਥਾਣੇ ਦੇ ਘਿਰਾਅ ਦੇ ਖਿਲਾਫ ਇੱਕ ਪਰਚਾ ਦਰਜ ਹੋ ਗਿਆ। ਸਵਾਲ ਚਲਾਨ ਦਾ ਉਸ ਦੇ ਵਿੱਚ ਆਉਣਾ ਸੀ, ਚਲਾਨ ਪੇਸ਼ ਹੋਇਆ, ਐਫ ਆਈ ਆਰ ਉਨਤਾਲੀ ਦੇ ਵਿੱਚ ਚੌਵੀ ਦੋ ਦੋ ਹਜ਼ਾਰ ਤੇਈ ਦਾ ਪਰਚਾ ਦਰਜ ਹੈ, ਚਲਾਨ ਉਸ ਕੇਸ ਦਾ ਪੇਸ਼ ਹੋ ਰਿਹਾ ਹੈ ਤੇ ਭਾਈ ਅੰਮ੍ਰਿਤਪਾਲ ਦਾ ਸਾਰਾ ਉਹਦਾ ਡਾਟਾ ਅਸੀਂ ਉਹਦਾ ਨਸ਼ੇ ਦਾ ਲੈ ਕੇ ਆਏ ਆ। ਯਾਰ ਕਮਾਲ ਦੀ ਗੱਲ, ਮੇਰੀ ਗੱਲ ਫੋਲੋ ਕਰ ਗਏ ਨਾ ਤੁਸੀਂ? ਗੱਲ ਤਾਂ ਉਸ ਕੇਸ ਦੀ ਹੋਣੀ ਹੈ ਕਿ ਉਸ ਕੇਸ ਦੇ ਵਿੱਚ ਥਾਣੇ ਦਾ ਘਿਰਾਓ ਕਿਹਨੇ ਕੀਤਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਕੌਣ ਗਿਆ। ਸਵਾਲ ਤਾਂ ਇਹ ਪੈਦਾ ਹੋਣੇ ਸੀ, ਸਵਾਲ ਇਹ ਪੈਦਾ ਹੋਣਾ ਸੀ ਕਿ ਤੇ ਵੈਪਨ ਕਿਹਦੇ ਕੋਲ, ਕਿਹੜਾ ਵੈਪਨ ਸੀ, ਕਿ ਵੈਪਨ ਵੀ ਹੈ ਨਹੀਂ ਸੀ, ਕੋਈ ਬਰਾਮਦਗੀ ਤਾਂ ਕੁਝ ਵੀ ਨਹੀਂ ਹੋਈ ਨਾ ਇਸ ਕੇਸ ਦੇ ਅੰਦਰ। ਪਰ ਲਿਖਿਆ ਕੀ ਗਿਆ ਕਿ ਉਹ ਅਫੀਮ ਖਾਂਦਾ, ਤੇ ਇਹੀ ਵਰਿੰਦਰ ਫੌਜੀ ਵੱਲੋਂ ਲਿਖਿਆ ਗਿਆ। ਤੇ ਤਰੀਕ ਕਿਹੜੀ ਪਾਤੀ? ਤਰੀਕ ਪਾਤੀ ਜੀ ਸਤਾਈ ਦੋ ਦੋ ਹਜ਼ਾਰ ਪੱਚੀ। ਯਾਰ ਮਾੜਾ ਮੋਟਾ ਤਾਂ ਦਿਮਾਗ ਹੋਵੇ ਤੁਹਾਡਾ ਯਾਰ। ਠੀਕ ਹੈ, ਤੁਸੀਂ ਸਿੱਖ ਕੌਮ ਦੇ ਵੈਰੀ ਹੋ, ਨੋ ਡਾਊਟ, ਤੁਹਾਡਾ ਫਰਜ਼ ਬਣਦਾ ਹੈ ਜਿਹੜਾ ਬੰਦਾ ਪੰਜਾਬ ਦੀ ਗੱਲ ਕਰਨਾ ਤੁਸੀਂ ਉਹਦੇ ਉਲਟ ਚੱਲਣਾ ਹੈ। ਪੁਲਿਸ ਨੂੰ ਮੈਂ ਇੱਕ ਇਹ ਸਮਝਾਉਂਗਾ ਵੀ ਠੀਕ ਹੈ, ਤੁਹਾਡੀ ਡਿਊਟੀ ਹੈ, ਤੁਸੀਂ ਪ- ਪੰਜਾਬ ਦੇ ਸਿੱਖਾਂ ਦੇ ਮੁੰਡੇ ਜਾਂ ਪੰਜਾਬ ਦੇ ਜਿਹੜੇ ਹਿਤੈਸ਼ੀ ਨੇ ਉਹਨਾਂ ਨੂੰ ਖਤਮ ਕਰਨਾ ਹੈ, ਤੁਹਾਡੀ ਡਿਊਟੀ ਬਣੀ ਹੋਈ ਬਣਦੀ ਹੈ, ਤੁਸੀਂ ਕਰਨਾ ਹੀ ਕਰਨਾ ਹੈ, ਪਰ ਅਕਲ ਤੋਂ ਹੱਥ ਮਾਰ ਲਿਆ ਕਰੋ ਮਾੜਾ ਜਿਹਾ ਅਕਲ ਨੂੰ। ਸਤਾਈ ਤਿੰਨ ਦੋ ਹਜ਼ਾਰ ਪੱਚੀ, ਵੀਹ ਬਾਈ ਮਾਰਚ ਤੋਂ ਬਾਅਦ ਐਂਟਰੀ ਉਹਨਾਂ ਦੀ, ਇਹ ਫਰਵਰੀ ਦੀ ਇਹਨਾਂ ਨੇ ਮੀਮੋ ਵੀ ਤਿਆਰ ਕਰਤੀ ਹੈ। ਦੇਖੋ, ਅਦਾਲਤ ਦੇ ਅੰਦਰ ਇਹਨਾਂ ਚੀਜ਼ਾਂ ਨੂੰ ਬੜਾ ਵੱਡਾ ਵੇਖਿਆ ਜਾਂਦਾ ਹੈ। ਹੁਣ ਇਹਦੇ ਤੇ ਓਵਰਰਾਈਟਿੰਗ ਨਹੀਂ ਕਰ ਸਕਦੇ, ਕਿਵੇਂ ਕਰਨਗੇ? ਮਰਨਗੇ ਹੁਣੇ।
ਜਦੋਂ ਅਦਾਲਤ ਜਾਣਾ ਹੈ ਤੇ ਇਹਦੀ ਵੈਲਿਊ ਕੀ ਹੈ? ਗਰੇਵਾਲ ਜੀ ਇਸ ਜਿਹੜੀ ਧਾਰਾ ਥੱਲੇ ਦਫਾ ਸਤਾਈ ਥੱਲੇ ਬਿਆਨ ਲਿਖੇ ਨੇ, ਅਦਾਲਤ ਇਹਨਾਂ ਨੂੰ ਮੰਨਦੀ ਹੀ ਨਹੀਂ ਕਿਤੇ। ਉਹਦੇ 'ਚ ਇੰਡੀਪੈਂਡੈਂਟ ਵਿਟਨੈਸ ਚਾਹੀਦਾ ਹੈ, ਇਹ ਪੁਲਿਸ ਦੇ ਕੋਲ ਡਾਕੂਮੈਂਟ ਤੇ ਸਾਈਨ ਕਰਾਏ ਹੁੰਦੇ ਨੇ। ਹੁਣ ਮੈਂ ਤੁਹਾਨੂੰ ਫੋਰ ਐਗਜ਼ਾਮਪਲ, ਜਦੋਂ ਕੋਈ ਬੰਦਾ ਬੈਂਕ ਤੋਂ ਲੋਨ ਲੈਂਦਾ ਨਾ ਤੇ ਉਹ ਸੌ ਡੇਢ ਸੌ ਪੇਪਰ ਤੇ ਸਾਈਨ ਕਰਦਾ ਹੈ, ਤੇ ਮੈਨੂੰ ਨਹੀਂ ਲੱਗਦਾ ਅੱਜ ਤੱਕ ਕਿਸੇ ਬੰਦੇ ਨੇ ਪੜ੍ਹੇ ਹੋਣ। ਜਦੋਂ ਬੰਦਾ ਪੁਲਿਸ ਕਸਟਡੀ 'ਚ ਹੁੰਦਾ ਹੈ ਨਾ, ਇਹ ਤਾਂ ਇੱਕ ਫਾਰਮੈਲਿਟੀ ਬਣਾਈ ਹੋਈ ਹੈ ਕਿ ਦੱਸੋ ਜੀ ਤੁਸੀਂ ਡੀਐਸਪੀ ਕੋਲ ਜਾਣਾ ਜਾਂ ਨਹੀਂ ਜਾਣਾ। ਮੁਲਜ਼ਮ ਦੀ ਕੀ ਜ਼ਰੂਰਤ ਹੈ, ਕਹਿ ਦੂਗਾ ਮੈਂ ਫਲਾਣੇ ਅਫਸਰ ਕੋਲ ਜਾਣਾ। ਇਹ ਤਾਂ ਇੱਕ ਕਿਤਾਬਾਂ 'ਚ ਲਿਖਿਆ ਹੋਇਆ ਹੈ। ਐਕਚੁਅਲੀ ਹਕੀਕਤ ਦੇ ਵਿੱਚ ਕੋਈ ਗੱਲ ਵੀ ਫੋਲੋ ਨਹੀਂ ਹੁੰਦੀ। ਜਦੋਂ ਬੰਦਾ ਅਰੈਸਟ ਹੁੰਦਾ ਹੈ ਨਾ, ਜਿਹੜੇ ਮਰਜ਼ੀ ਪੇਪਰ ਤੇ ਸਾਈਨ ਕਰਾ ਲਓ, ਉਹਨੂੰ ਪਤਾ ਹੀ ਨਹੀਂ ਹੁੰਦਾ, ਨਾ ਹੀ ਉਹਦੀ ਜ਼ਰੂਰਤ ਹੈ ਕਿ ਇੱਕ ਡੀਐਸਪੀ ਨੂੰ ਪੁੱਛ ਲੂਗਾ ਕਿ ਇਹਦੇ 'ਚ ਕੀ ਲਿਖਿਆ। ਬਿਲਕੁਲ ਪੋਸੀਬਲ ਹੀ ਹੈ ਨਹੀਂ, ਨੰਬਰ ਇੱਕ। ਨੰਬਰ ਦੋ ਤੇ ਇਹ ਆਉਂਦੀ ਹੈ ਗੱਲ, ਉਸ ਤੋਂ ਬਾਅਦ ਜਦੋਂ ਮਜੀਠੀਆ ਬੋਲਦਾ ਹੈ ਤੇ ਬਾਜੇ ਕੇ ਜਿਹੜਾ ਪ੍ਰਧਾਨ ਮੰਤਰੀ ਸਿਵਲ ਹਸਪੀਟਲ ਚ ਆਉਂਦਾ, ਇਸ ਤੋਂ ਬਾਅਦ ਤਾਂ ਸਾਰਾ ਕੁਝ ਬੋਲ ਹੀ ਗਿਆ ਕਿ ਕੋਈ ਨਸ਼ਾ ਨਹੀਂ ਕਰਦਾ ਬੰਦਾ, ਉਹ ਕੋਈ ਇਹੋ ਜਿਹੀ ਗੱਲ ਹੀ ਹੈ ਨਹੀਂ। ਹੁਣ ਕਾਰਨ ਕੀ ਹੈ ਗਰੇਵਾਲ ਜੀ, ਇਹਦੇ 'ਚ ਪ੍ਰੋਬਲਮ ਆਉਂਦੀ ਹੈ ਤਰਨ ਤਾਰਨ ਦੇ ਇਲੈਕਸ਼ਨ, ਹੋਰ ਕੁਝ ਵੀ ਨਹੀਂ ਇਸ ਦੇ ਵਿੱਚ। ਸਰਕਾਰ ਮੈਂ ਕਹੂੰਗਾ ਕੱਚੇ ਤੇ ਉਤਰ ਚੁੱਕੀ ਹੈ। ਸਰਕਾਰ ਨੇ ਆਪਦਾ ਜਿਹੜਾ ਫਿਊਚਰ ਹੈ ਬਿਲਕੁਲ ਖਤਮ ਕਰ ਦਿੱਤਾ। ਮਜਾਲ ਹੈ ਕੋਈ ਪੰਜਾਬ ਦੀ ਗੱਲ ਹੀ ਹੋਵੇ ਯਾਰ ਇਸ ਦੇ ਵਿੱਚ। ਸਿਰਫ ਇੱਕੋ ਹੀ ਹੈ ਕਿ ਇਸ ਬੰਦੇ ਨੂੰ ਟਾਰਗੇਟ ਕਰਨਾ, ਤਰਨ ਤਾਰਨ ਦੇ ਇਲੈਕਸ਼ਨਾਂ ਦੇ ਵਿੱਚ ਇਹਨੂੰ ਥੱਲੇ ਖਤਮ ਕਰਨਾ। ਜਿਵੇਂ ਬੇਅਦਬੀ ਵਾਲਾ ਇਸ਼ੂ ਛੇੜਿਆ ਇਹਨਾਂ ਨੇ, ਉਹ ਤਰਨ ਤਾਰਨ ਕਰਕੇ ਛੇੜੀ ਬੈਠੇ ਨੇ। ਇਹ ਤਰਨ ਤਾਰਨ ਦੇ ਇਲੈਕਸ਼ਨ ਨੇ, ਹੋਰ ਕੁਝ ਨਹੀਂ। ਇਹ ਜਿਹੜੀ ਫੇਕ ਹੈ, ਇਹ ਐਡਮਿਸੀਬਲ ਹੈ ਨਹੀਂ ਕੋਰਟ ਦੇ ਅੰਦਰ, ਨਾ ਇਹਦੀ ਕੋਈ ਵੈਲਿਊ ਹੈ। ਡੇਟ ਇਹਦੀ ਇੱਕ ਮਹੀਨਾ ਐਡਵਾਂਸ ਹੈ। ਜਿਹੜੀ ਡੇਟ ਪਾਈ ਹੈ ਉਦੋਂ ਬੰਦੇ ਇਹ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਸੀ, ਉਦੋਂ ਡੀਐਸਪੀ ਉੱਥੇ ਕਿਵੇਂ ਚਲਾ ਗਿਆ? ਸੋ ਇੱਕ ਫੇਕ ਮੈਂ ਕਹੂੰਗਾ ਇਹ ਡਾਕੂਮੈਂਟ ਤਿਆਰ ਕੀਤੇ ਗਏ ਨੇ, ਬਿਨਾਂ ਲਿਖਾ ਪੜ੍ਹੀ ਤੋਂ, ਬਿਨਾਂ ਉਹਨਾਂ ਨੂੰ ਸੁਣਾਉਣ ਤੋਂ, ਜਿੱਥੇ ਮਰਜ਼ੀ ਸਾਈਨ ਕਰਾ ਲੈਣ, ਟੌਰਚਰ ਕਰਕੇ ਕਰਾਏ।
ਪਰ ਸਾਈਨ ਪਰ ਜਿਵੇਂ ਤੁਸੀਂ ਟੌਰਚਰ ਕਰਕੇ ਸਾਈਨ ਕਰਾ ਲੈਣ, ਜਦੋਂ ਬੰਦਾ ਐਡੇ ਵੱਡੇ ਕੇਸ ਦੇ ਵਿੱਚ ਹੁੰਦਾ ਤਾਂ ਸੁਭਾਵਿਕ ਤੌਰ ਤੇ ਉਹਨੂੰ ਇਹ ਹੁੰਦਾ, ਚਾਹੇ ਉਹ ਵਰਿੰਦਰ ਫੌਜੀ ਆ ਚਾਹੇ ਉਹ ਪ੍ਰਧਾਨ ਮੰਤਰੀ ਬਾਜੇ, ਕਿ ਮੈਨੂੰ ਕਿੱਥੇ ਕਿੱਥੇ ਸਾਈਨ ਕਰਵਾ ਰਹੇ ਨੇ। ਘੱਟੋ ਘੱਟ ਉਹਨਾਂ ਨੇ ਸਾਰੇ ਪੜ੍ਹੇ ਤਾਂ ਹੋਣਗੇ, ਕਿਉਂਕਿ ਇਹ ਸਾਈਨ ਤਾਂ ਜਾਲੀ ਨਹੀਂ, ਸਾਈਨ ਤਾਂ ਉਹਨਾਂ ਦੇ ਹੀ ਨੇ।
ਦੱਸਾਂ ਕੀ ਚੱਕਰ ਹੈ, ਮੈਂ ਤੁਹਾਨੂੰ ਦੱਸਣਾ ਹੁਣ, ਫੋਰ ਐਗਜ਼ਾਮਪਲ ਤੁਹਾਨੂੰ ਦਿੰਦਾ। ਜਿਵੇਂ ਵੱਡੇ ਵੱਡੇ ਕੇਸ ਨੇ ਐਨਡੀਪੀਐਸ ਦੇ ਜਾਂ ਵੱਡੇ ਕੇਸ ਨੇ ਜਿੱਥੇ ਡੀਐਸਪੀ ਜ਼ਰੂਰੀ ਆਉਣਾ ਹੁੰਦਾ ਅੰਡਰ ਸੈਕਸ਼ਨ ਪੰਜਾਹ ਦੇ ਅੰਦਰ, ਤਾਂ ਉੱਥੇ ਮੁਲਜ਼ਮ ਤੋਂ ਪੁੱਛਿਆ ਜਾਂਦਾ ਹੈ ਕਿ ਭਾਈ ਤੂੰ ਤਲਾਸ਼ੀ ਮੇਰੇ ਤੋਂ ਕਰਾਉਣੀ ਹੈ ਜਾਂ ਕਿਸੇ ਗਜ਼ਟਿਡ ਅਫਸਰ ਤੋਂ ਕਰਾਉਣੀ ਹੈ? ਹੁਣ ਤੁਸੀਂ ਮੈਨੂੰ ਦੱਸੋ, ਐਸਐਚਓ ਨੂੰ ਤੁਹਾਡੀ ਤਾਂ ਮੇਰੀ ਜ਼ਰੂਰਤ ਹੈਗੀ ਹੈ ਕਿ ਆਪਾਂ ਨੂੰ ਕਹਿ ਦਈਏ ਕਿ ਡੀਐਸਪੀ ਨੂੰ ਬੁਲਾ, ਤੂੰ ਨਹੀਂ ਤਲਾਸ਼ੀ ਕਰ ਸਕਦਾ? ਹਾਂ, ਇਹ ਐਨਡੀਪੀਐਸ ਐਕਟ ਦੇ ਵਿੱਚ ਮੈਂਸ਼ਨ ਹੈ ਐਕਟ 'ਚ ਮੈਂਸ਼ਨ ਹੈ ਕਿ ਮੁਲਜ਼ਮ ਦੀ ਖਾਹਿਸ਼ ਦੇ ਮੁਤਾਬਕ ਹੀ ਆਪਾਂ ਅਫੀਸਰ ਨੂੰ ਬੁਲਾਉਣਾ ਕਿ ਗਜ਼ਟਿਡ ਅਫਸਰ ਬੁਲਾਉਣਾ ਜਾਂ ਮੈਜਿਸਟ੍ਰੇਟ ਬੁਲਾਉਣਾ, ਪਰ ਹਕੀਕਤ ਦੇ ਵਿੱਚ ਨਾ ਤਾਂ ਮੁਲਜ਼ਮ ਦੀ ਜ਼ਰੂਰਤ ਹੈ, ਨਾ ਹੀ ਮੁਲਜ਼ਮ ਇਹ ਕਹਿ ਸਕਦਾ ਹੈ। ਅਗਲਾ ਮਾਰਦਾ ਚਾਰ ਕੰਨ ਤੇ ਕੌਣ ਸੁਣਦਾ ਤੁਹਾਡੀ ਪੰਜਾਬ ਦੇ ਅੰਦਰ? ਜਿਸ ਪੰਜਾਬ ਦੇ ਅੰਦਰ ਤੁਸੀਂ ਗਰੇਵਾਲ ਜੀ ਗੱਲ ਕਰਦੇ ਹੋ, ਜਿੱਥੋਂ ਦਾ ਇੱਕ ਡੀਆਈਜੀ ਕਵੇ ਕਿ ਮੈਂ ਇੱਕ ਦੋ ਦਿਨਾਂ ਦੇ ਵਿੱਚ ਇੱਕ ਮਿਸਾਲੀ ਤੁਹਾਨੂੰ ਮੈਂ ਜਸਟਿਸ ਲੈ ਕੇ ਦੇਵਾਂਗਾ, ਦੋ ਦਿਨ ਦੇ ਬਾਅਦ ਮੈਂ ਤੁਹਾਨੂੰ ਮਿਸਾਲੀ ਇਨਸਾਫ ਦੇਵਾਂਗਾ, ਅਦਾਲਤ ਨੇ ਇਨਸਾਫ ਦੇਣਾ, ਡੀਆਈਜੀ ਨੇ ਅਦਾਲਤ ਨੂੰ ਪਾਸੇ ਕਰਤਾ ਪੰਜਾਬ 'ਚ, ਤੇ ਦੋ ਦਿਨਾਂ ਦੇ ਬਾਅਦ ਬੰਦੇ ਮਾਰ ਦਿੱਤੇ ਜਾਂਦੇ ਨੇ। ਮਤਲਬ ਕਿ ਜਿਹੜੀ ਪੁਲਿਸ ਦੇ ਕੋਲ ਇੰਨੀ ਪਾਵਰ ਹੈ, ਬੰਦੇ ਮਾਰਨ ਦੀ ਪਾਵਰ ਹੈ, ਜਿਹੜੀ ਪੁਲਿਸ ਅਦਾਲਤ ਦੀ ਵੇਟ ਨਹੀਂ ਕਰ ਸਕਦੀ, ਤੁਸੀਂ ਉੱਥੇ ਕੀ ਕਹਿੰਦੇ ਹੋ? ਇਹ ਵਰਿੰਦਰ ਫੌਜੀ ਤੇ ਪ੍ਰਧਾਨ ਮੰਤਰੀ ਬਾਜੇਕੇ ਦੀ ਹਿੰਮਤ ਹੈਗੀ ਹੈ ਕਿ ਸਾਈਨ ਪੁੱਛ ਕੇ ਕਰ ਦੇਣਗੇ ਉਹ?
ਤੁਹਾਨੂੰ ਕੀ ਲੱਗਦਾ ਕਿ ਡਰੇ ਹੋਣਗੇ, ਡਰ ਕੇ ਸਾਈਨ ਕੀਤੇ?
ਇਹ ਇਸ ਤਰ੍ਹਾਂ ਨਹੀਂ ਹੁੰਦਾ ਜੀ। ਜਦੋਂ ਸਾਈਨ ਕਰਾਉਂਦੇ ਨੇ ਨਾ, ਉਦੋਂ ਕਹਿੰਦੇ ਨੇ ਸਾਈਨ ਕਰ ਭਾਈ ਤੇਰੇ ਫਰਦ, ਨਾ ਤਾਂ ਕਿਸੇ ਨੇ ਪੜ੍ਹਿਆ ਹੈ। ਇਹ ਜਿਹੜੇ ਕੇਸ ਦੇ ਵਿੱਚ ਦਫਾ ਸਤਾਈ ਦੇ ਬਿਆਨ ਲਿਖ ਰਹੇ ਨੇ, ਉਹ ਕੇਸ ਨਾਲ ਇਸ ਦਾ ਲਿੰਕ ਹੀ ਕੋਈ ਨਹੀਂ। ਆਪਾਂ ਤਾਂ ਗੱਲ ਡਾਕੇ ਦੀ ਕਰਨੀ ਏ, ਗੱਲ ਗੁਰੂ ਗ੍ਰੰਥ ਸਾਹਿਬ ਨੂੰ ਲਿਜਾਣ ਦੀ ਕਰਨੀ ਹੈ, ਗੱਲ ਥਾਣੇ ਘਿਰਾਓ ਦੀ ਕਰਨੀ ਹੈ, ਤੇ ਸਵਾਲ ਕਿਹੜਾ ਪੁੱਛਣੇ ਆ ਕਿ ਭਾਈ ਅੰਮ੍ਰਿਤਪਾਲ ਟਰੈਮਾਡੋਲ ਤੇ ਅਫੀਮ ਖਾਂਦਾ? ਯਾਰ ਕਿਹੋ ਜਿਹੀ ਇਨਵੈਸਟੀਗੇਸ਼ਨ ਹੈ?
ਤੁਹਾਨੂੰ ਕੀ ਲੱਗਦਾ ਨਹੀਂ ਪੁੱਛਿਆ ਜਾਣਾ ਚਾਹੀਦਾ ਸਵਾਲ?
ਬਿਲਕੁਲ, ਇਹ ਆਉਣਾ ਹੀ ਨਹੀਂ ਕਿ ਇਹਦਾ ਕੇਸ ਨਾਲ ਲਿੰਕ ਹੀ ਕੋਈ ਨਹੀਂ ਬਣਦਾ। ਮੈਂ ਤੁਹਾਨੂੰ ਕਹੀ ਜਾਣਾ ਨਾ, ਉੱਥੇ ਮਾਰਚ ਦੇ ਵਿੱਚ ਬੰਦਿਆਂ ਨੂੰ ਟੌਰਚਰ ਕੀਤਾ ਗਿਆ ਕਿ ਹਰੀ ਨੌ ਦੇ ਮਰਡਰ ਬਾਰੇ ਕੀ ਜਾਣਦੇ ਹੋ, ਅੰਮ੍ਰਿਤਪਾਲ ਦਾ ਹਰੀ ਨੌ ਦੇ ਮਰਡਰ ਨਾਲ ਕੀ ਲਿੰਕ ਹੈ? ਤੁਸੀਂ ਸੋਚੋ ਨਾ ਜੀ, ਤੁਹਾਨੂੰ ਕੇਸ ਕਿਹੜੇ 'ਚ ਲੈ ਕੇ ਜਾ ਰਹੇ ਨੇ? ਉਹ ਕੇਸ ਤਾਂ ਅਜਨਾਲੇ ਦਾ, ਪੁੱਛਗਿੱਛ ਕਿਹੜੀ ਹੋ ਰਹੀ ਹੈ? ਫਰੀਦਕੋਟ ਕੇਸ ਦੀ ਪੁੱਛਗਿੱਛ ਹੋ ਰਹੀ ਹੈ। ਇਸ ਦੇ ਵਿੱਚ ਗੱਲ ਅਜਨਾਲੇ ਕੇਸ ਦੀ ਹੈ, ਪੁੱਛਗਿੱਛ ਕੀ ਹੁੰਦੀ ਹੈ ਕਿ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਫੀਮ ਖਾਂਦਾ ਜਾਂ ਨਹੀਂ ਖਾਂਦਾ, ਉਹ ਟ੍ਰੈਮਾਡੋਲ ਲੈਂਦਾ ਜਾਂ ਨਹੀਂ ਲੈਂਦਾ। ਹੁਣ ਕਾਰਨ ਕੀ ਹੈ? ਪੰਜਾਬ 'ਚ ਇੱਕੋ ਪ੍ਰੋਬਲਮ ਆਈ ਪਈ ਇਹਨਾਂ ਨੂੰ, ਸਾਰੇ ਲੀਡਰਾਂ ਨੂੰ ਮੈਂ ਕਹੂੰਗਾ ਕਿ ਪੰਜਾਬ 'ਚ ਇੱਕੋ ਪ੍ਰੋਬਲਮ ਇਸ ਵਕਤ ਆਈ ਪਈ ਕਿ ਕਿਸ ਤਰੀਕੇ ਨਾਲ ਇਸ ਬੰਦੇ ਦਾ ਜਿਹੜਾ ਕਰੈਕਟਰ ਖਤਮ ਕਰਨਾ, ਇਸ ਬੰਦੇ ਨੂੰ ਜ਼ੋਰ ਲੱਗਾ ਹੋਇਆ, ਕਿਉਂਕਿ ਅਸੀਂ ਤਾਂ ਸਾਰੇ ਪੰਜਾਬ ਦੀਆਂ ਜ਼ਮੀਨਾਂ ਤੇ ਪਲਸਤਰ ਕਰਤਾ ਨਾ ਜੀ। ਅਸੀਂ ਤਾਂ ਕੋ ਦਿੱਲੀ ਦੇ ਬੰਦੇ ਨੂੰ ਖੁਸ਼ ਕਰਨ ਦੇ ਲਈ ਜ਼ਮੀਨਾਂ ਖਤਮ ਕਰਕੇ ਉੱਤੇ ਰੋੜੀ ਬਜਰੀ ਦਾ ਸੀਮਟ ਪਾਉਣ ਲੱਗੇ ਆ। ਸਾਡਾ ਤਾਂ ਬੇੜਾ ਗਰਕ ਕਰਤਾ ਜੀ ਪੰਜਾਬ ਦਾ ਚੁੱਕ ਕੇ। ਸਿਰਫ ਖਤਮ ਕਿਹਨੂੰ ਕਰਨਾ? ਭਾਈ ਅੰਮ੍ਰਿਤਪਾਲ ਨੂੰ, ਕਿਉਂਕਿ ਦੂਜੇ ਦਾ ਸਾਰੇ ਪੱਲੇ ਹੀ ਕੱਖ ਨਹੀਂ। ਦੂਜਿਆਂ ਨੂੰ ਤੁਸੀਂ ਪੱਲੇ ਕੀ ਕਹੋਗੇ? ਭਾਜਪਾ ਕਹਿ ਰਹੀ ਹੈ ਕਿ ਉਹਨਾਂ ਬਾਰੇ ਕਹੋਗੇ ਜਿਹੜੀ ਭਾਜਪਾ ਕਹਿ ਰਹੀ ਹੈ ਕਿ ਇਹਨਾਂ ਨੂੰ ਲੈ ਕੇ ਆਓ ਸੁਖਬੀਰ ਗਰੁੱਪ ਨੂੰ, ਕਿਹਦੇ ਬਾਰੇ ਕਹੋਗੇ? ਭਾਜਪਾ ਦੀ ਇੰਟੈਂਸ਼ਨ ਨੋਟ ਕੀਤੀ ਤੁਸੀਂ?
ਉਹ ਕਹਿੰਦੀ ਹੈ ਸਾਨੂੰ ਪੰਜਾਬ 'ਚ ਉਹ ਅਕਾਲੀ ਦਲ ਆਵੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕੀਤੀ ਹੈ, ਜਿਹੜਾ ਸੌਦਾ ਸਾਧ ਨੂੰ ਪ੍ਰਮੋਟ ਕਰਦਾ ਹੈ। ਤੇ ਉਹਨੇ ਇੱਕ ਭਾਜਪਾ ਦੇ ਲੀਡਰ ਨੇ ਕਿਹਾ ਸੀ ਕਿਤੇ ਕੋਈ ਇੰਤਕਾਲ ਕਿਤੇ ਹੋਰ ਨਾਂ ਤੇ ਨਾ ਕਰਾ ਜੀ। ਵਾਹ ਭਾਜਪਾ ਦੇ ਲੀਡਰਾਂ, ਭਾਜਪਾ ਦੀ ਸੋਚ ਦਾ ਪਤਾ ਲੱਗ ਗਿਆ, ਅਕਾਲੀਆਂ ਦੀ ਸੋਚ ਦਾ ਪਤਾ ਲੱਗ ਗਿਆ ਤੇ ਤੁਹਾਡੇ ਆਮ ਆਦਮੀ ਪਾਰਟੀ ਦੀ ਸੋਚ ਦਾ ਪਤਾ ਲੱਗ ਗਿਆ।
ਜਿਵੇਂ ਅਸੀਂ ਗੱਲ ਕਰ ਰਹੇ ਹਾਂ ਕਿ ਇਹ ਸਵਾਲ ਇਸ ਕੇਸ ਦੇ ਨਾਲ ਰਿਲੇਟਡ ਨਹੀਂ, ਇੱਕ ਮੰਨਦੇ ਹਾਂ ਖਹਿਰਾ ਸਾਹਿਬ ਕੇਸ ਦੇ ਨਾਲ ਰਿਲੇਟਡ ਨਹੀਂ, ਪਰ ਉਹ ਫਿਰ ਵੀ ਮੈਂਬਰ ਆਫ ਪਾਰਲੀਮੈਂਟ ਨੇ, ਉਹ ਲੀਡਰ ਨੇ, ਬਹੁਤੇ ਲੋਕ ਉਹਨਾਂ ਨੂੰ ਹੋ ਸਕਦਾ ਇੱਕ ਆਈਡਲ ਵੀ ਮੰਨਦੇ ਹੋਣ। ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਦੀ ਕਦੇ ਇਹ ਸੱਚਾਈ ਤਾਂ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਕਿ ਉਹ ਨਸ਼ਾ ਲੈਂਦੇ ਨੇ ਜਾਂ ਨਹੀਂ ਲੈਂਦੇ, ਕਿਹੜੀਆਂ ਗੋਲੀਆਂ, ਕਿਹੜਾ ਕੁਝ ਕਰਦੇ ਨੇ? ਤੁਹਾਨੂੰ ਨਹੀਂ ਲੱਗਦਾ ਕਿ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ?
ਦੇਖੋ, ਜਿਹੜਾ ਅਸਾਮ ਦੀ ਜੇਲ੍ਹ ਹੈ ਜਿਸ ਦੇ ਅੰਦਰ ਜਾਂਦੇ ਨੇ ਲੋਕ, ਮਿਲ ਕੇ ਆਉਂਦੇ ਨੇ, ਇਮਾਨਦਾਰੀ ਜਾਂਦੇ ਨੇ, ਉਹ ਕਹਿੰਦੇ ਜਿਵੇਂ ਚਾਹ ਪੋਣੀ ਹੁੰਦੀ ਹੈ ਨਾ ਜੀ, ਐਵੇਂ ਚੀਜ਼ ਪੁਣ ਛਣ ਕੇ ਭੇਜਦੇ ਨੇ। ਐਡੀ ਵੱਡੀ ਜੇਲ੍ਹ ਹੈ ਜਿਹਦੇ ਅੰਦਰ ਕੋਈ ਨੂੰ ਪੋਇਜ਼ਨ ਦੇ ਜੇ, ਮਰਨਾ ਜੇਲ੍ਹ ਸੁਪਰਡੈਂਟ ਨੇ। ਤੁਸੀਂ ਮੈਨੂੰ ਦੱਸੋ ਨਾ ਜੀ, ਉਸ ਬੰਦੇ ਨੂੰ ਕੋਈ ਨਸ਼ਾ ਦੇ ਆਉਂਦਾ ਹੈ, ਉਹ ਕੋਈ ਪੋਇਜ਼ਨ ਹੋਵੇ, ਅਗਲਾ ਅਗਲੇ ਨੂੰ ਨੁਕਸਾਨ ਹੋ ਜੇ, ਜੇਲ੍ਹ ਸੁਪਰਡੈਂਟ ਸਾਰਾ ਜਿਹੜਾ ਉਹਨਾਂ ਦਾ ਅਮਲਾ ਸਾਰੇ ਮਾਰੇ ਜਾਣਗੇ। ਉਹ ਬਿਲਕੁਲ ਨਹੀਂ। ਇਹੋ ਜਿਹੀ ਜੇਲ੍ਹ ਜਿਹੜੀ ਇਸ ਤਰ੍ਹਾਂ ਸਟੇਟ ਤੋਂ ਬਾਹਰ ਹੈ, ਜਿਹੜੀ ਇੰਨੀ ਸਿਕਿਉਰਿਟੀ ਪਰਪਸ ਤੋਂ ਜੇਲ੍ਹ ਹੈ, ਉੱਥੇ ਕੋਈ ਚੀਜ਼ ਵੀ ਇਹੋ ਜਿਹੀ ਅੰਦਰ ਨਹੀਂ ਜਾਂਦੀ।
ਪਰ ਇਹ ਬਿਆਨਾਂ ਦੇ ਵਿੱਚ ਤਾਂ ਇਹ ਵੀ ਹੈ ਨਾ ਕਿ ਉਸ ਤੋਂ ਪਹਿਲਾਂ ਵੀ ਗੱਲਬਾਤ ਜਦੋਂ ਲਹਿਰ ਜਿਹੜੀ ਹੈਗੀ ਆ ਚੱਲਦੀ ਸੀ, ਉਸ ਦੇ ਦੌਰਾਨ ਵੀ ਜਦੋਂ ਪ੍ਰਧਾਨ ਮੰਤਰੀ ਬਾਜੇਕੇ ਨੇ ਸਵਾਲ ਚੁੱਕਿਆ ਕਿ ਆਪਾਂ ਜਿਹੜੇ ਹੈਗੇ ਆ ਉਹ ਨਸ਼ਾ ਛੁਡਵਾਉਂਦੇ ਆ, ਪਰ ਜੇਕਰ ਆਪਾਂ ਖੁਦ ਹੀ ਐਸਾ ਕੁਝ ਕਰਾਂਗੇ ਤਾਂ ਫਿਰ ਲੋਕਾਂ ਦੇ ਵਿੱਚ ਸਾਡੀ ਛਵੀ, ਸਾਡੀ ਤਸਵੀਰ ਕੀ ਜਾਊਗੀ? ਕਹਿੰਦੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਬਾਜੇਕੇ ਨੂੰ ਚੁੱਕ ਚੁੱਪ ਕਰਵਾ ਦਿੱਤਾ ਜਾਂਦਾ ਹੈ ਕਿ ਤੂੰ ਨਾ ਕਰ, ਲੋਕ ਆਪਣੇ ਪਿੱਛੇ ਲੱਗੇ ਹੋਏ ਨੇ, ਐਸਾ ਰੌਲਾ ਨਾ ਪਾਏ। ਚਲੋ ਡਿਬਰੂਗੜ੍ਹ ਜੇਲ੍ਹ ਦੀ ਤੁਹਾਡੀ ਗੱਲ ਮੰਨ ਲਈ, ਪਰ ਇਹ ਕਹਿੰਦੇ ਕਿ ਇਹ ਤਾਂ ਉਸ ਤੋਂ ਪਹਿਲਾਂ ਵੀ ਚੱਲ ਰਿਹਾ ਸੀ, ਅੰਮ੍ਰਿਤਪਾਲ ਸਿੰਘ ਜਿਹੜਾ ਕਿ ਨਸ਼ੇ ਦਾ ਸੇਵਨ ਉਸ ਤੋਂ ਪਹਿਲਾਂ ਵੀ ਕਰ ਰਿਹਾ ਸੀ।
ਨਹੀਂ, ਪ੍ਰਧਾਨ ਮੰਤਰੀ ਬਾਜੇ ਨੇ ਜੇ ਵਰਡਿੰਗ ਬੋਲਣੀ ਹੁੰਦੀ ਸਿਵਲ ਹਸਪੀਟਲ 'ਚ ਹੀ ਬੋਲ ਕੇ ਜਾਂਦਾ। ਜਦੋਂ ਬਠਿੰਡੇ ਅਪ੍ਰੈਲ ਮਈ ਦੇ ਵਿੱਚ ਉਹ ਸਿਵਲ ਹਸਪੀਟਲ ਵਿਜ਼ਿਟ ਕਰਦਾ, ਇੱਥੇ ਉਹ ਉਹ ਇੱਥੇ ਪਹੁੰਚਦਾ ਕੋਈ ਮੈਡੀਸਿਨ ਲੈਣ ਵਾਸਤੇ, ਤਾਂ ਮੀਡੀਆ ਨੂੰ ਬੁਲਾ ਕੇ ਸਾਰਾ ਕੁਝ ਦੱਸ ਦਿੰਦਾ ਕਿ ਮੈਂ ਤਾਂ ਗੱਲ ਹੀ ਨਹੀਂ ਕਰਦਾ ਇਹੋ ਜਿਹੀ। ਉਹ ਤਾਂ ਇਹਨਾਂ ਚੀਜ਼ਾਂ ਨੂੰ ਪਹਿਲਾਂ ਹੀ ਫੇਕ ਦੱਸ ਚੁੱਕਾ ਹੈ। ਦੇਖੋ, ਮੇਰੀ ਗੱਲ ਸੁਣ ਲਓ, ਕੇਸ ਦੀ ਗੱਲ ਹੋ ਰਹੀ ਹੈ, ਵੈਪਨ ਦੀ ਗੱਲ ਹੋਣੀ ਹੈ, ਥਾਣੇ ਤੇ ਹਮਲਾ ਕਰਨ ਦੀ ਗੱਲ ਹੋਣੀ ਹੈ, ਤੇ ਅਸੀਂ ਵਿੱਚ ਲਿਖਦੇ ਕੀ ਪਏ ਆ ਕਿ ਜਦੋਂ ਖਾਲਸਾ ਵੀਰ ਚੱਲਦੀ ਸੀ ਉਦੋਂ ਨਸ਼ਾ ਚੱਲਦਾ ਸੀ। ਯਾਰ ਕਮਾਲ ਦੀ ਗੱਲ ਹੈ, ਇਹਦਾ ਉਹਨਾਂ ਚੀਜ਼ਾਂ ਨਾਲ ਲਿੰਕ ਕੀ ਹੈ? ਕੋਈ ਐਨਡੀਪੀਐਸ ਦਾ ਕੇਸ ਹੈ ਯਾਰ? ਕਿੱਡਾ ਮਜ਼ਾਕ ਬਣਾ ਛੱਡਿਆ ਇਹਨਾਂ ਲੋਕਾਂ ਨੇ।
ਤੁਸੀਂ ਕੀ ਮੰਨਦੇ ਹੋ ਕਿ ਨਸ਼ੇ ਵਾਲੀਆਂ ਖਬਰਾਂ ਝੂਠੀਆਂ ਨੇ?
ਬਿਲਕੁਲ ਗਲਤ ਨੇ। ਉੱਥੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਜਾ ਸਕਦੀ।
ਬਾਹਰ ਦੀਆਂ ਗੱਲਾਂ ਜਿਹੜੀਆਂ ਇਹਦੇ ਵਿੱਚ ਆਈਆਂ ਬਿਆਨਾਂ।
ਜੇ ਇਹੋ ਜਿਹੀ ਗੱਲ ਹੁੰਦੀ ਤਾਂ ਅੱਜ ਤੀਕਰ ਹਜ਼ਾਰਾਂ ਕੰਪਲੇਨੈਂਟ ਖੜੇ ਹੋ ਜਾਣੇ ਸੀ, ਭਾਈ ਅੰਮ੍ਰਿਤਪਾਲ ਦੀ ਵੀਡੀਓ ਬਣ ਜਾਣੀ ਸੀ, ਉਹ ਕਿਹੜਾ ਵੀਹ ਸਾਲ ਪੁਰਾਣੀ ਗੱਲ ਹੈ, ਬੜੇ ਵਿਟਨੈਸ ਖੜੇ ਹੋ ਜਾਣੇ ਸੀ।
ਹਾਂ,
ਹੁਣ ਤੁਸੀਂ ਦੇਖੋ ਨਾ ਜੀ, ਇਹਨਾਂ ਭਾਈ ਅੰਮ੍ਰਿਤਪਾਲ ਦੇ ਜਿਹੜੇ ਬੰਦੇ ਚੈਨਲਾਂ ਦੇ ਉਲਟ ਬੋਲਦੇ ਨੇ ਜਾਂ ਡਾਕੂਮੈਂਟ ਆਉਂਦੇ ਨੇ, ਉਹਨੂੰ ਸਟੇਟ ਕਿਵੇਂ ਪ੍ਰੋਵਾਈਡ ਕਰਦੀ ਹੈ? ਉਹਨੂੰ ਸਟੇਟ ਸਪੈਸ਼ਲ ਇੱਕ ਜਗ੍ਹਾ ਦਿੰਦੀ ਹੈ। ਹੁਣ ਮੀਡੀਆ ਦੇ ਉੱਪਰ ਜਿੰਨੇ ਭਾਈ ਅੰਮ੍ਰਿਤਪਾਲ ਦੇ ਬੰਦੇ ਨੇ ਸਾਰੇ ਅੱਜ ਖੜੇ ਹੋ ਜਾਣਗੇ। ਉਹ ਸਟੇਟ ਬੁਲਾ ਕੇ ਕਹਿੰਦੀ ਹੈ ਬੁਲਾਓ ਇਹਨਾਂ ਨੂੰ।
ਦੇਖੋ, ਹਰੀ ਨਾਂ ਦਾ ਮਰਡਰ ਹੈ। ਹੁਣ ਤੁਹਾਨੂੰ ਵੀ ਪਤਾ ਹੈ ਕਿ ਇੱਕ ਜੇਲ੍ਹ 'ਚ ਬੈਠਾ ਜਿਹੜਾ ਬੰਦਾ ਅਕਤੂਬਰ 'ਚ ਮਰਡਰ ਹੁੰਦਾ ਤੇ ਮਾਰਚ 'ਚ ਪੁੱਛ ਰਹੇ ਨੇ ਕਿ ਅੰਮ੍ਰਿਤਪਾਲ ਦਾ ਮਰਡਰ 'ਚ ਹੱਥ ਹੈਗਾ। ਯਾਰ, ਤੁਸੀਂ ਤਾਂ ਅਕਤੂਬਰ 'ਚ ਉਹਦਾ ਨਾਂ ਪਾਤਾ ਵਿੱਚ, ਤੇ ਤੁਸੀਂ ਨਾਂ ਪਾਇਆ ਕਿਉਂ ਜਦੋਂ ਤੁਹਾਨੂੰ ਪਤਾ ਹੀ ਨਹੀਂ? ਪਿੱਛੇ ਜੇ ਅਮਨੇ ਨੂੰ ਚੁੱਕ ਕੇ ਲੈ ਆਏ ਨੇ ਫਰੀਦਕੋਟ, ਇੱਥੇ ਮੈਂ ਹੀ ਗਿਆ ਸੀ ਉਸ ਦੇ ਵਿੱਚ, ਫਰੀਦਕੋਟ ਉਹਨੂੰ ਰਿਮਾਂਡ ਤੇ ਲੈ ਕੇ ਆ ਗਏ ਤੇ ਰਿਮਾਂਡ ਤੇ ਲਿਆ ਕੇ ਉਹਨੂੰ ਪੁੱਛਦੇ ਨੇ ਕਿ ਤੂੰ ਸਿਮ ਉੱਥੇ, ਤੈਨੂੰ ਪਤਾ ਸਿਮ ਗਏ ਜਾਂ ਨਹੀਂ ਗਏ? It means ਇਹਨਾਂ ਨੂੰ ਅੱਜ ਤਿੱਕਰ ਹਰੀ ਨਾਂ ਦੇ ਮਰਡਰ ਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਲਿੰਕ ਬਾਰੇ ਕੋਈ ਸ਼ੋਅ ਹੋਇਆ ਹੀ ਨਹੀਂ, ਇਹਨਾਂ ਕੋਲ ਕੋਈ ਐਵੀਡੈਂਸ ਹੀ ਹੈ ਨਹੀਂ। ਇਹ ਤਾਂ ਐਵੇਂ ਹਵਾ 'ਚ ਗੱਲਾਂ ਮਾਰੀ ਜਾਂਦੇ ਨੇ ਬੈਠੇ, ਕੋਈ ਲਿੰਕ ਨਹੀਂ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ। ਪੁਲਿਸ ਦਾ ਦਿਮਾਗ ਹੈ ਜਿਹੜਾ ਤੁਸੀਂ ਦੇਖ ਕੇ ਕਹਿ ਦਿਓਗੇ ਕਿ ਬਿਨਾਂ ਦਿਮਾਗ ਦੇ ਅਫਸਰ ਮੈਂ ਕਹੂੰਗਾ।
ਤਾਂ ਫਿਰ ਤੁਹਾਨੂੰ ਕੀ ਲੱਗਦਾ ਕਿ ਐਸੀ ਕਿ ਨਸ਼ੇ ਵਾਲੀ ਗੱਲ ਕਿਉਂ ਬਣਾਈ ਹੋ ਸਕਦੀ ਆ?
ਉਹ ਤਰਨ ਤਾਰਨ ਦੇ ਇਲੈਕਸ਼ਨ ਹੋਣੇ ਨੇ, ਇਹਨਾਂ ਨੂੰ ਸਮਝ ਨਹੀਂ ਆ ਰਹੀ।
ਹਾਂ ਹੂੰ
ਜਦੋਂ ਮਾੜੀ ਕਿਸਮਤ ਹੋਵੇ ਨਾ, ਇਹ ਜੋ ਕੁਝ ਕਰ ਰਹੇ ਨੇ ਇਹਨਾਂ ਦੇ ਪੁੱਠੇ ਪੈਣੀ ਹੈ।
ਹੂੰ
ਇਹਨਾਂ ਨੇ ਉਹਨੂੰ ਮਰਡਰ 'ਚ ਫਸਾਇਆ, ਉਹਨੂੰ ਡਾਕਿਆਂ 'ਚ ਫਸਾਇਆ, ਉਹਨੂੰ ਨਸ਼ੇੜੀ ਦੱਸਿਆ। ਜੇ ਐਡਾ ਮਾੜਾ ਕਰੈਕਟਰ ਨੂੰ ਛੱਡ ਦਿਓ, ਜੇ ਮਾੜਾ ਕਰੈਕਟਰਾਂ ਨੂੰ ਮਾਰਕੀਟ 'ਚ ਆਉਣ ਦਿਓ, ਦੋਵਾਂ ਮਹੀਨਿਆਂ 'ਚ ਓਪਨ ਹੋ ਜਾਏਗਾ ਯਾਰ। ਫਿਰ ਤੁਸੀਂ ਰੱਖਿਆ ਇਹਨੂੰ ਕਿਉਂ ਜੇਲ੍ਹ ਦੇ ਅੰਦਰ? ਐਵੀਡੈਂਸ ਤੁਹਾਡੇ ਕੋਲ ਹੈ ਨਹੀਂ ਕੋਈ ਵੀ। ਜੇ ਉਹ ਬੰਦਾ ਮਾੜਾ, ਉਹਨੂੰ ਛੱਡੋ, ਉਹਨੂੰ ਪੰਜਾਬ ਚ ਆਉਣ ਦਿਓ, ਦੋ ਮਹੀਨਿਆਂ 'ਚੋਂ ਫੜਿਆ ਜਾਏਗਾ ਬੰਦਾ ਯਾਰ, ਏਡੀ ਕਿਹੜੀ ਗੱਲ ਹੈ। ਪਰ ਪ੍ਰੋਬਲਮ ਕੀ ਹੈ, ਜੇ ਬਾਹਰ ਆ ਗਿਆ ਤਾਂ ਸੱਤਾ ਇਹਨਾਂ ਦੀ ਖਤਮ ਹੋ ਜੂ। ਉਹ ਨਵਾਂ ਜਿਹੜਾ ਇੱਕ ਅਕਾਲੀ ਦਲ ਜਿਹਨੇ ਬੜੇ ਵੱਡੇ ਪੱਧਰ ਤੇ ਉੱਪਰ ਜਾਣਾ ਹੈ, ਉਹ ਪੰਜਾਬ ਚ ਐਂਟਰੀ ਕਰ ਚੁੱਕਾ ਹੈ। ਆਹੀ ਪ੍ਰੋਬਲਮ ਹੈ
ਤੁਹਾਨੂੰ ਲੱਗਦਾ ਕਿ ਤਾਂ ਕਰਕੇ ਐਸਾ ਕੁਝ ਕੀਤਾ ਹੋ ਸਕਦਾ?
ਸਾਰਾ ਕੁਝ ਤਰਨ ਤਾਰਨ ਦੇ ਕਰਕੇ। ਮੈਂ ਤੁਹਾਨੂੰ ਦੱਸਣਾ ਨਹੀਂ,
ਤੁਸੀਂ ਤੁਸੀਂ ਇਸ ਚੀਜ਼ ਦਾ ਚੈਲੰਜ ਕਰਦੇ ਹੋ ਕਿ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਨੂੰ ਕਿਸੇ ਤਰ੍ਹਾਂ ਦਾ ਨਸ਼ਾ, ਚਾਹੇ ਕੋਈ ਛੋਟਾ ਨਸ਼ਾ ਚਾਹੇ ਕੋਈ ਵੱਡਾ ਨਸ਼ਾ, ਕਿਸੇ ਤਰ੍ਹਾਂ ਦੇ ਨਸ਼ੇ ਦਾ ਸੇਵਨ ਜਿਹੜੇ ਨਹੀਂ ਕਰਦੇ, ਚੈਲੰਜ ਕਰਦੇ ਹੋ?
ਦੇਖੋ ਜਿੰਨਾ ਕੁ ਮੈਂ ਜਾਣਦਾ, ਜਿੰਨੀ ਕੁ ਵਾਰ ਮੈਂ ਮਿਲਿਆ, ਤਾਂ ਮੇਰੇ ਮਨ ਦੇ ਮੁਤਾਬਕ ਉਹ ਕੋਈ ਇਹੋ ਜਿਹੀ ਗੱਲ ਨਹੀਂ।
ਹਾਂ
ਜਿਹੜਾ ਬੰਦਾ ਵੱਡਾ ਚਿਹਰਾ ਹੁੰਦਾ ਨਾ, ਜਿਹੜਾ ਚਿਹਰਾ ਬਣ ਜਾਵੇ ਤਾਂ ਇਹ ਗੱਲਾਂ ਤੋਂ ਬਹੁਤ ਅੱਗੇ ਲੰਘ ਜਾਂਦਾ ਬੰਦਾ।
ਹੂੰ
ਯਾਰ ਉਹ ਜਿਹੜੇ ਬੰਦੇ ਨੂੰ ਵਰਲਡ ਜਾਣਦਾ ਇਸ ਵਕਤ, ਉਹ ਬੰਦਾ ਯਾਰ ਚੋਰੀ ਇਹ ਟ੍ਰੈਮਾਡੋਲ ਖਾਂਦਾ ਫਿਰੇਗਾ ਯਾਰ, ਸੋਚਣ ਵਾਲੀ ਗੱਲ ਹੈ।
ਹੂੰ
ਜਿਹੜੀ ਗੱਲ ਉੱਪਰ ਹੋ ਹੀ ਜਾਣੀ ਹੈ, ਫਿਰ ਲੁਕਦੀ ਹੈ ਹੀ ਨਹੀਂ। ਉਹ ਤਾਂ ਬੜਾ ਟੈਸਟ ਹੋ ਜਾਣਗੇ।
ਹੂੰ
ਉਹ ਤਾਂ ਤੁਸੀਂ ਜਦੋਂ ਉਹਨੂੰ ਲੈ ਕੇ ਆਓਗੇ ਉਹਦਾ ਟੈਸਟ ਕਰ ਲਓ, ਜਦੋਂ ਟੈਸਟ ਕਰ ਲਓਗੇ ਪਤਾ ਲੱਗ ਜਾਊਗਾ ਤੁਹਾਨੂੰ।
ਹੂੰ
ਸੋ ਤਰਨ ਤਾਰਨ ਦੇ ਇਲੈਕਸ਼ਨ ਕਰਕੇ ਆਪਣੀ ਗੱਲ ਲੰਮੀ ਨਾ ਹੋ ਜੇ, ਬੇਅਦਬੀ ਵਾਲਾ ਪਤਾ ਪਤਾ ਵੀ ਤਾਂ ਖੇਡਿਆ ਇਹਨਾਂ ਨੇ।
ਹੂੰ ਹਾਂ
ਹੁਣ ਬੇਅਦਬੀ ਵਾਲਾ ਪਤਾ ਸੀ ਉਹ ਮਈ ਦੋ ਹਜ਼ਾਰ ਬਾਈ ਦੇ ਵਿੱਚ ਮੈਂ, ਸੁਖਰਾਜ ਸਿੰਘ, ਹੋਰ ਜਿੰਨੇ ਬੰਦੇ ਬਹਿਬਲ ਕਲਾਂ ਮੋਰਚੇ ਸੀ, ਐਡਵੋਕੇਟ ਚਾਰ ਵਕੀਲ ਆਏ ਸੀ ਉੱਥੋਂ ਹਾਈ ਕੋਰਟ ਚੋਂ, ਅਸੀਂ ਉਹਨੂੰ ਲਿਖ ਕੇ ਦਿੱਤਾ ਸੀ।
ਹੂੰ
ਤੇ ਸਵਾ ਤਿੰਨ ਸਾਲ ਦੇ ਬਾਅਦ ਕਿਉਂ ਇਹ ਮਤਾ ਪਾਇਆ? ਕਾਰਨ ਕੀ ਆ? ਅੱਗੇ ਇਲੈਕਸ਼ਨ ਆ ਰਹੇ ਨੇ। ਤਰਨ ਤਾਰਨ ਦੇ ਜਿਹੜੇ ਇਲੈਕਸ਼ਨ ਨੇ ਉਹ ਇੱਕ ਸਿੱਖ ਵੋਟ ਹੈ। ਸਿੱਖ ਵੋਟ ਪ੍ਰਭਾਵਿਤ ਕਿਵੇਂ ਹੋਵੇ?
ਉਹਨਾਂ ਨੂੰ ਪ੍ਰਭਾਵਿਤ ਕਰਨ ਲਈ ਜੀ ਅਸੀਂ ਤਾਂ ਇੱਕ ਮਤਾ ਪਾਤਾ, ਤੇ ਹੁਣ ਉਦੋਂ ਤੇ ਬੇਵਕੂਫੀ ਕੀ ਕਰ ਲਈ? ਅਸੀਂ ਛੇ ਮਹੀਨਿਆਂ ਦੇ ਲੋਕਾਂ ਨੂੰ ਪੁੱਛਾਂਗੇ ਤੇ ਡੇਰੇ ਸਰਸੇ ਸਾਧ ਨੂੰ ਪੁੱਛਣ ਜਾਓਗੇ ਕਿ ਬੇਅਦਬੀ ਵਾਲੇ 'ਚ ਕੀ ਕਰਨਾ ਹੈ, ਕਿ ਦੂਜੇ ਡੇਰਿਆਂ 'ਚ ਜਾਓਗੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕੀਤੀ ਹੈ? ਹੁਣ ਕਾਰਨ ਕੀ ਹੈ? ਜੇ ਲੁਧਿਆਣੇ ਦੇ ਇਲੈਕਸ਼ਨ ਤੇ ਚੌਵੀ ਹਜ਼ਾਰ ਏਕੜ ਜ਼ਮੀਨ ਦਾਅ ਤੇ ਲਾਤੀ, ਜੇ ਤਰਨਤਾਰਨ ਇੱਥੇ ਬੇਅਦਬੀ ਦਾ ਪੱਤਾ ਖੇਡ ਲਿਆ, ਹੁਣ ਇਹਨਾਂ ਨੂੰ ਇਹ ਲੱਗਿਆ ਕਿ ਤਰਨਤਾਰਨ ਤੋਂ ਭਾਈ ਅੰਮ੍ਰਿਤਪਾਲ ਦੀ ਪਾਰਟੀ ਦਾ ਕੋਈ ਬੰਦਾ ਇਲੈਕਸ਼ਨ ਲੜੇਗਾ, ਤਾਂ ਕਿਉਂ ਨਾ ਉਹਦੇ ਕਰੈਕਟਰ ਦੀ ਗੱਲ ਚੁੱਕ ਲਈਏ ਆਪਾਂ। ਇਹ ਸਾਰਾ ਪ੍ਰੀ ਪਲਾਨ ਹੋ ਰਿਹਾ ਹੈ, ਇਹ ਬਹੁਤ ਕੁਝ ਹੋ ਰਿਹਾ ਹੈ ਪੰਜਾਬ ਦੇ ਅੰਦਰ। ਪੰਜਾਬ ਸਟੇਟ ਇਸ ਵਕਤ ਇੰਨਾ ਵਰਤ ਰਹੀ ਹੈ ਪੰਜਾਬ ਪੁਲਿਸ ਦੇ ਅਫਸਰਾਂ ਨੂੰ, ਮੈਂ ਕਹੂੰਗਾ ਉਹਨਾਂ ਦਾ ਸਾਰਾ ਦਿਨ ਕੰਮ ਹੀ ਇੱਕ ਰਹਿ ਗਿਆ ਹੈ ਕਿ ਭਾਈ ਅੰਮ੍ਰਿਤਪਾਲ ਦੇ ਕਰੈਕਟਰ ਨੂੰ ਖਤਮ ਕਰਨਾ। ਹੁਣ ਕਰ ਨਹੀਂ ਸਕਦੇ, ਸਿਆਪਾ ਕਿਹੜਾ ਇੱਕ ਪਿਆ। ਹੁਣ ਪਿੱਛੇ ਜੇ ਉਹ ਕੁੜੀਆਂ ਦੀਆਂ ਗੱਲਾਂ ਕੀਤੀਆਂ ਸੀ, ਉਹ ਕੀ ਕੋਈ ਆਇਆ, ਕੋਈ ਗੱਲ ਬਣੀ? ਉਹ ਨਹੀਂ ਬਣੀ, ਬੋਲ ਕੇ ਬਹਿ ਗਏ ਆਪਾਂ। ਫਿਰ ਅਗਲੀ ਗੱਲ ਚੁੱਕ ਲਈ ਫੀਮ ਵਾਲੀ। ਹੁਣ ਹੁਣ ਗੱਲ ਤੇ ਇਹਦੇ 'ਚ ਵੀ ਕੱਖ ਨਹੀਂ। ਸੋ ਜਿੰਨਾ ਮਰਜ਼ੀ ਕਰ ਲੈ, ਲੋਕ ਉਹਦੇ ਨਾਲ ਤੁਰ ਚੁੱਕੇ ਨੇ, ਉਹ ਲੋਕਾਂ ਦੇ ਦਿਲ 'ਚ ਚਲਾ ਗਿਆ। ਜਦੋਂ ਬੰਦਾ ਦਿਲ 'ਚ ਚਲੇ ਜਾਵੇ ਨਾ, ਉਹ ਕੱਢਣਾ ਔਖਾ ਹੁੰਦਾ, ਉਹ ਨਿਕਲਦਾ।
ਖਾਰਾ ਸਾਹਿਬ, ਸਮਾਂ ਤਾਂ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋ ਰਹੀ ਸੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।